ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਹੜੀ ਵੀਡੀਓ ਬਣਾ ਰਹੇ ਆ ਬਾਈ, ਆਪਾਂ ਫਾਰਮ ਚੋਂ ਵੀਡੀਓ ਬਣਾ ਰਹੇ ਆਂਗੇ। ਛੋਟਾ ਜਿਹਾ ਵੀਰ ਦਾ ਸਮਾਲ ਜਿਹਾ ਫਾਰਮ ਆ, ਉਹਨਾਂ ਵਿੱਚੋਂ ਹੀ ਅੱਜ ਇਹ ਇੱਕ ਵੈੜ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਪੂਰੇ ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਮਨਜੀਤ ਆ, ਪਿੰਡ ਸੰਧੂ ਕਲਾਂ। ਤੇ ਜ਼ਿਲ੍ਹਾ ਬਰਨਾਲਾ ਵੀਰੇ।
ਜ਼ਿਲ੍ਹਾ ਆਪਣਾ ਵੀਰੇ? ਤਹਿਸੀਲ ਤਪਾ ਹਨਾ?
ਤਹਿਸੀਲ ਤਪਾ।
ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹਿ ਜਾਂਦੇ?
ਨੇੜੇ ਵੀਰੇ ਆਪਾਂ ਨੂੰ ਸੈਣਾ ਰਹਿ ਗਿਆ, ਛੰਨਾ ਰਹਿ ਗਿਆ, ਨੈਣੇਵਾਲ ਇਧਰ ਵੱਲੋਂ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ 9915515554।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਆਪਣੇ ਫਾਰਮ ਦੀ ਵੈੜੀ ਹੈ?
ਹਾਂ ਬਾਈ, ਆਪਣੇ ਘਰ ਦੀ ਆ।
ਠੀਕ ਆ, ਕਿਹੜਾ ਸੂਆ ਬਾਈ ਇਹ ਸੂੰਦੀ ਹੈ?
ਵੀਰੇ ਆਪਣੇ ਦੂਜੇ ਸੂਏ ਆ।
ਠੀਕ ਹੈ ਬਾਈ।
ਹਾਂ, ਪਹਿਲਾਂ ਇੱਕ ਸੂਆ ਆਪਾਂ ਚੋਈ ਹੈਗੀ, ਐਤਕੀ ਦੂਜੇ ਸੂਆ ਸੂ ਰਹੀ।
ਠੀਕ ਹੈ ਬਾਈ, ਤੇ ਕਿੰਨਾ ਕਿੰਨੇ ਮੰਨ ਕੇ ਚੱਲੋ ਵੀ ਦੁੱਧ ਦਿੱਤਾ ਗਾ ਪਿਛਲੇ ਸੂਏ?
ਵੀਰੇ ਪਹਿਲੇ ਸੂਏ 28 ਕੁ ਲੀਟਰ ਦੁੱਧ ਦਿੱਤਾ ਯਾਰ, 27 28 ਲੀਟਰ।
ਠੀਕ ਹੈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੋਂ?
ਐਤਕੀ ਹੈਗਾ ਵੀ 30 ਪਲੱਸ ਦੇਊ।
ਠੀਕ ਹੈ, ਤੇ ਊਂ ਚੋਣ ਚਵਾ ਕਿਵੇਂ ਦਾ?
ਚੋਣ ਚਾਣ ਵਧੀਆ ਵੀਰੇ, ਚਾਹੇ ਮਸ਼ੀਨ ਤੇ ਚੋਲੋ ਚਾਹੇ ਹੱਥੀਂ ਚੋਲੋ, ਕੋਈ ਚੱਕਰ ਨਹੀਂ।
ਠੀਕ ਆ, ਬਾਈ ਕਹਿੰਦਾ ਭਾਵੇਂ ਬਾਈ ਹੱਥੀਂ ਚੋਲੋ ਭਾਵੇਂ ਚੋਲੋ ਮਸ਼ੀਨ ਤੇ, ਕੋਈ ਦਿੱਕਤ ਨਹੀਂ, ਚੋਣ ਚਵਾ ਕਹਿੰਦਾ ਇੱਕ ਨੰਬਰ ਹੈਗਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਹੁਣ ਇਹ?
ਵੀਰੇ ਇਹ ਹਫਤਾ ਲੈ ਜੂ।
ਇੱਕ ਹਫਤੇ ਦੀ। ਠੀਕ ਆ, ਹਵਾਨਾ ਸੋਹਣਾ ਤਿਆਰ ਕਰਦੀ?
ਪੂਰਾ ਵਧੀਆ ਵੀਰੇ।
ਠੀਕ ਆ, ਹਵਾਨਾ ਬਾਈ ਕਹਿੰਦਾ ਸੋਹਣਾ ਤਿਆਰ ਕਰੂਗੀ ਬਾਈ, ਹਫਤੇ ਦੀ ਕੱਚੀ ਆ। ਬਾਕੀ ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਟਾਈਟ ਹਵਾਨਾ ਕਰਮ ਵਾਲੀ ਤਿਆਰ ਕਰੂਗੀ, ਇਹ ਨਹੀਂ ਹੋਊਗਾ ਵੀ ਟੁੱਟਵਾਂ ਲੇਵਾ ਹੋਊਗਾ। ਬਾਕੀ ਥਣ ਚੈੱਕ ਕਰ ਸਕਦੇ ਹੋ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ। ਬਹੁਤ ਸੋਹਣਾ ਥਣ ਆ ਬਾਈ ਹਨਾ? ਇੱਕੋ ਜਿਹਾ ਬਾਈ ਥਣ ਆ ਗਿਆ। ਬਾਕੀ ਜੇ ਗੱਲ ਕਰੀਏ ਇਹਦੇ ਕੱਦ ਕਾਠ ਦੀ, ਇਹਦੇ ਸਟਰਕਚਰ ਦੀ, ਬਹੁਤ ਚੰਗਾ ਇਹਦਾ ਕਰਮ ਵਾਲੀ ਦਾ ਕੱਦ ਕਾਠ ਹੈਗਾ। ਮਾੜਾ ਜਿਹਾ ਇੱਧਰ ਨੂੰ ਕੱਢ ਕੇ ਬਾਈ ਤੋਰ ਦਿਓ। ਤੇ ਫਿਟਿੰਗ ਆ ਜਿਹੜੀ ਹਵਾਨੇ ਦੀ ਬਾਈ ਬਹੁਤ ਕਮਾਲ ਦੀ ਆ ਗਈ, ਕੱਲੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਹਵਾਨਾ ਬਾਈ ਕਹਿੰਦਾ ਸੋਹਣਾ ਤਿਆਰ ਕਰਦੇ ਆ। ਬਾਕੀ ਦੀ ਬਰੀਡ ਇਹਦਾ ਹਰ ਇੱਕ ਪੱਖ ਚੈੱਕ ਕਰ ਸਕਦਾ, ਫੇਸ ਵਗੈਰਾ ਇਹਦਾ ਕਰਮ ਵਾਲੀ ਦਾ ਬਹੁਤ ਪਿਆਰਾ ਗਾ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ ਵੀਰੇ ਆਪਾਂ 95,000 ਰੁਪਇਆ ਮੰਗਦੇ।
95,000 ਹੋ ਜੂ ਥੋੜਾ ਘਣਾ ਮਾਣ ਤਾਣ?
ਹਾਂ, ਮੌਕੇ ਤੇ ਮਾਣ ਤਾਣ ਕਰਦੇ।
ਠੀਕ ਆ, ਮਾਣ ਤਾਣ ਬਾਈ ਕਹਿੰਦੇ ਬਾਈ ਥੋੜਾ ਘਣਾ ਹੋ ਜਾਊਗਾ। 95,000 ਰੁਪਇਆ ਇਹਦਾ ਕਰਮ ਵਾਲੀ ਦਾ ਮੁੱਲ ਹੈਗਾ। ਤੇ ਤੋਰਾ ਤਾਰਾ ਬਾਈ ਇਹਦਾ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਲੰਮੀ ਲੰਮੀ ਫੁੱਲ ਆ ਬਾਈ, ਕੱਦ ਇਹਦਾ ਕਰਮ ਵਾਲੀ ਦਾ ਫੁੱਲ ਹੈਗਾ। ਤੇ ਬਾਕੀ ਬਾਈ ਕਹਿੰਦੇ ਮਾਣ ਤਾਣ ਆਪਾਂ ਵਧੀਆ ਕਰ ਦਾਂਗੇ। ਸੀਮਨ ਬਾਰੇ ਪਤਾ ਬਾਈ ਜਿਹੜਾ ਇਹਦੇ ਅੱਗੇ ਲੱਗਿਆ ਵਾ?
ਵੀਰੇ ਇਹਦੇ ਹੁਣ ਜਿਹੜਾ ਅੱਗੇ ਲੱਗਿਆ ਵਾ ਉਹ ਹੈਮਰ ਦਾ ਨਾਨ 6 ਹੈਗਾ।
ਠੀਕ ਹੈ ਬਈ, ਸੈਕਸਡ ਨਹੀਂ ਹੈਗਾ?
ਨਾ, ਸੈਕਸਡ ਹੈ।
ਠੀਕ ਹੈ ਬਾਈ, ਨਾਨ ਸੈਕਸਡ ਬਾਈ ਕਹਿੰਦੇ ਹੈਮਰ ਦਾ ਬਾਈ ਇਹਦੇ ਅੱਗੇ ਸੀਮਨ ਲੱਗਿਆ ਵਾਗਾ। ਤੇ ਮਾਣ ਤਾਣ ਬਾਈ ਕਹਿੰਦੇ ਬਾਈ ਆਪਾਂ ਅੱਗੇ ਦਾ ਕਰ ਦਾਂਗੇ। ਬਾਕੀ ਹਵਾਨਾ ਚੈੱਕ ਕਰ ਸਕਦੇ ਦੋਵਾਂ ਪਾਸਿਆਂ ਨੂੰ, ਜਿੰਨਾ ਰਹੂਗਾ ਮਗਰ ਨੂੰ ਬਾਈ ਓਨਾ ਹੀ ਮੂਹਰ ਨੂੰ ਰਹਿਣ ਵਾਲਾ ਹਵਾਨਾ। ਬਾਕੀ ਥਣ ਵੀ ਇਹਨੂੰ ਕਰਮ ਵਾਲੀ ਨੂੰ ਇੱਕ ਨੰਬਰ ਲੱਗਿਆ ਵਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਵੀ ਵੈੜ ਆਵੇ ਪਸੰਦ, ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਧੰਨਵਾਦ ਜੀ।